Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਤੇ ਹੈਪੀ ਲੋਹੜੀ। ਅੱਜ ਦੀਆਂ ਖਬਰਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਖਬਰ ਦਿਓ, ਸਾਰੇ ਕਹਿੰਦੇ ਇੱਕ ਮਿੱਕ ਹੋ ਗਏ ਆ।
ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ, ਸਭ ਨੂੰ, ਤੁਹਾਨੂੰ ਵੀ, ਮੈਨੇਜਮੈਂਟ ਨੂੰ ਵੀ, ਸਾਡੇ ਇਸ਼ਤਿਹਾਰ ਦਾਤਾ ਨੇ ਜਿਹੜੇ ਉਹਨਾਂ ਨੂੰ ਵੀ, ਤੇ ਜਿੰਨੇ ਵੀ ਇਸ ਵੇਲੇ ਭੈਣਾਂ ਵੀਰ ਜਿਹੜੇ ਉਹ ਰੇਡੀਓ ਨਾਲ ਜੁੜੇ ਹੋਏ ਆ, ਸਭ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜ਼ਿੰਦਾਬਾਦ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਜਿਹੜੀ ਗੱਲ ਤੁਸੀਂ ਪੁੱਛੀ ਆ, ਅੱਜ ਪਾਤੜਾਂ ਦੇ ਵਿੱਚ ਕਿਸਾਨ ਆਗੂ ਇਕੱਠੇ ਹੋਏ ਆ। ਚੰਗੀ ਗੱਲ ਇਹ ਆ, ਤਸੱਲੀ ਦੀ ਗੱਲ ਇਹ ਆ ਕਿ ਚਲੋ ਇਹ ਇਕੱਠੇ ਤਾਂ ਹੋਏ ਆ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਸਿਆਸੀ ਦੋਵੇਂ ਧੜੇ ਅੱਜ ਇਕੱਠੇ ਹੋਏ ਆ। ਉੱਥੇ ਜੋਗਿੰਦਰ ਸਿੰਘ ਉਗਰਾਹਾਂ ਵੀ ਸੀ, ਡਾਕਟਰ ਦਰਸ਼ਨਪਾਲ ਵੀ ਸੀ, ਸਰਵਣ ਸਿੰਘ ਪੰਧੇਰ ਵੀ ਸੀ, ਸੁਰਜੀਤ ਸਿੰਘ ਫੂਲ ਵੀ ਸੀ ਤੇ ਕਈ ਹੋਰ ਕਿਸਾਨ ਆਗੂ ਵੀ ਸੀ। ਇਹਨਾਂ ਦੇ ਵੱਲੋਂ ਅੱਜ ਏਕਤਾ ਦਾ ਪ੍ਰਗਟਾਵਾ ਕੀਤਾ ਗਿਆ। ਅੱਜ ਸਾਰੇ ਹੀ ਕਿਸਾਨ ਆਗੂਆਂ ਨੇ ਇਹ ਗੱਲ ਕਹੀ ਹੈ ਮੀਟਿੰਗ ਤੋਂ ਬਾਅਦ। ਉਹ ਕਹਿੰਦੇ ਜੀ 18 ਤਰੀਕ ਨੂੰ, ਯਾਨੀ ਕਿ 5 ਦਿਨਾਂ ਬਾਅਦ 18 ਜਨਵਰੀ ਨੂੰ ਇੱਕ ਸਾਡੀ ਹੋਰ ਮਹੱਤਵਪੂਰਨ ਮੀਟਿੰਗ ਹੋਊਗੀ। ਇਸ ਮੀਟਿੰਗ ਦੇ ਵਿੱਚ ਅਸੀਂ ਏਕੇ ਵਾਲੀ ਗੱਲ ਨੂੰ ਫਾਈਨਲ ਟੱਚ ਦੇ ਦਿਆਂਗੇ। ਉਹ ਕਹਿੰਦੇ ਵੀ ਇਸ ਵੇਲੇ ਬਹੁਤ ਵੱਡੀ ਜ਼ਰੂਰਤ ਆ ਕਿ ਅਸੀਂ ਇੱਕ ਹੋਈਏ। ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਜੀ ਕਿ ਕੋਈ ਵੀ ਜਿਹੜਾ ਕਿਸਾਨ ਆਗੂ ਦੂਜੇ ਦੇ ਬਾਰੇ ਕੋਈ ਗਲਤ ਬਿਆਨ ਨਹੀਂ ਦੇਊਗਾ, ਕੋਈ ਤੱਤੀ ਭਾਰੀ ਗੱਲ ਨਹੀਂ ਕਰੂਗਾ। ਤੇ ਨਾਲ ਉਹਨਾਂ ਨੇ ਗੱਲ ਕਹੀ ਆ, ਸਾਡਾ ਦੁਸ਼ਮਣ ਜਦੋਂ ਇੱਕ ਆ ਫਿਰ ਸਾਨੂੰ ਇੱਕ ਹੋਣਾ ਚਾਹੀਦਾ। ਸੋ ਤਸੱਲੀ ਦੀ ਗੱਲ ਹੈ ਜੀ ਕਿ ਭਾਈ ਕਿਸਾਨ ਆਗੂ ਇਕੱਠੇ ਹੋਣ ਲੱਗੇ ਆ। ਪਰ ਅੱਜ 49 ਦਿਨ ਪੂਰੇ ਹੋ ਗਏ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ। ਆ ਹੁਣੇ ਹੁਣੇ ਖਬਰ ਆਈ ਆ, ਅੱਖਾਂ ਉਹਨਾਂ ਦੀਆਂ ਛੋਟੀਆਂ ਹੋਣੀਆਂ ਸ਼ੁਰੂ ਹੋ ਗਈਆਂ ਤੇ ਹੱਡੀਆਂ ਉਹਨਾਂ ਦੀਆਂ ਭੁਰਨ ਲੱਗ ਪਈਆਂ ਤੇ ਕਿਸੇ ਵੀ ਵੇਲੇ ਕੋਈ ਵੀ ਮਾੜੀ ਖਬਰ ਆ ਸਕਦੀ ਹੈ ਜੀ।
ਤੇ ਬਾਕੀ ਹੋਰ ਲੀਡਰ ਜਿਨ੍ਹਾਂ ਨੇ ਸਿਆਸਤ ਦੇ ਵਿੱਚ ਹਿੱਸਾ ਲਿਆ ਸੀ, ਉਹ ਵੀ ਉੱਥੇ ਸ਼ਾਮਲ ਸੀ?
ਨਾ ਜੀ ਨਾ, ਇਹ ਕਿਸਾਨ ਆਗੂਆਂ ਦਾ ਹੀ ਇਕੱਠ ਸੀਗਾ। ਮੀਟਿੰਗ ਸੀ, ਅਸਲ ਦੇ ਵਿੱਚ ਮਹੱਤਵਪੂਰਨ ਮੀਟਿੰਗ ਸੀਗੀ। ਇਹਦੇ ਵਿੱਚ ਕੋਈ ਕਿਸਾਨ ਆਗੂ ਨਹੀਂ ਸੀ, ਸੌਰੀ, ਕਿਸਾਨ ਆਗੂਆਂ ਤੋਂ ਬਿਨਾਂ ਇਹਦੇ ਵਿੱਚ ਹੋਰ ਕੋਈ ਨਹੀਂ ਸੀ, ਸਿਆਸੀ ਕਿਸੇ ਵੀ ਧਿਰ ਦਾ ਆਗੂ ਨਹੀਂ ਸੀ। ਇਹਦੇ ਵਿੱਚ ਰਾਜੇਵਾਲ ਹੋਰੀ ਵੀ ਸੀ, ਇਹਦੇ ਵਿੱਚ ਉਗਰਾਹਾਂ ਹੋਰੀ ਸੀ, ਡਾਕਟਰ ਦਰਸ਼ਨਪਾਲ ਸੀ, ਸੁਰਜੀਤ ਸਿੰਘ ਫੂਲ ਸੀ, ਸਰਵਣ ਸਿੰਘ ਪੰਧੇਰ ਸੀ ਤੇ ਕਈ ਅਭਿਮਨਿਊ ਕੋਹਾੜ ਸੀ, ਕੁਝ ਹੋਰ ਕਿਸਾਨ ਆਗੂ ਸੀ, ਪਰ ਇਹਦੇ ਵਿੱਚ ਕਿਸੇ ਵੀ ਸਿਆਸੀ ਪਾਰਟੀ ਦੇ ਕਿਸੇ ਆਗੂ ਨੂੰ ਨਹੀਂ ਸੀ ਬੁਲਾਇਆ ਗਿਆ ਜੀ।
ਤੇ ਯੂਪੀ ਦੇ ਜਿਹੜੇ ਲੀਡਰ ਨੇ ਜੀ, ਉਹ ਵੀ ਹਾਜ਼ਰ ਹੋਏ?
ਹਾਂ, ਦੇਖੋ ਜੀ, ਗੱਲ ਇਹ ਜੀ ਕਿ ਅੱਜ ਪੰਜਾਬ ਦੇ ਕਿਸਾਨ ਆਗੂਆਂ ਦੀ ਤੇ ਹਰਿਆਣੇ ਦੇ ਕਿਸਾਨ ਆਗੂਆਂ ਦੀ ਮੀਟਿੰਗ ਸੀ। ਮੈਨੂੰ ਲੱਗਦਾ ਜੇਕਰ ਮੈਂ ਗਲਤ ਨਾ ਹੋਵਾਂ ਤਾਂ ਮੇਰਾ ਖਿਆਲ ਆ ਮੈਨੂੰ 100 ਦੇ ਵਿੱਚੋਂ 90% ਯਕੀਨ ਆ ਵੀ ਰਕੇਸ਼ ਟਿਕੈਤ ਹੋਰੀ ਅੱਜ ਇਹਦੇ ਵਿੱਚ ਨਹੀਂ ਸੀ। ਸ਼ਾਇਦ ਉਹ 18 ਵਾਲੀ ਮੀਟਿੰਗ 'ਚ ਆ ਜਾਣ, ਸ਼ਾਇਦ ਉਹ ਨਾ ਆਉਣ, ਜਾਂ ਪਤਾ ਨਹੀਂ ਕੀ ਕਾਰਨ ਹੋਊਗਾ, ਪਰ ਇਹ ਪੰਜਾਬ ਦੇ ਤੇ ਹਰਿਆਣੇ ਦੇ ਕਿਸਾਨ ਆਗੂਆਂ ਦੀ ਏਕਤਾ ਵਾਲੀ ਮੀਟਿੰਗ ਸੀ।
ਲੋਹੜੀ ਕਿਵੇਂ ਮਨਾਈ ਗਈ ਐਤਕੀ? ਕਹਿੰਦੇ ਲਹਿੰਦੇ ਪੰਜਾਬ ਦੇ ਵਿੱਚ ਵੀ ਲੋਹੜੀ ਮਨਾਈ ਗਈ ਹੈ, ਕਿਉਂਕਿ ਦੁੱਲਾ ਭੱਟੀ ਤਾਂ ਜਿਹੜਾ ਵੱਡਾ ਕੈਰੈਕਟਰ ਹੈ ਔਰ ਇਸ ਲੋਹੜੀ ਦਾ, ਉਹ ਲਹਿੰਦੇ ਪੰਜਾਬ ਤੋਂ ਹੀ ਹੈ।
ਹਾਂ ਬਿਲਕੁਲ ਜੀ, ਤੁਹਾਡੀ ਗੱਲ 100% ਸਹੀ ਹੈ ਸਿੰਘ ਸਾਹਿਬ ਕਿ ਜਿਹੜਾ ਦੁੱਲਾ ਭੱਟੀ ਆ ਉਹਨੂੰ ਨਾ ਅਸੀਂ ਉਸ ਵੇਲੇ ਦਾ ਰੋਬਿਨ ਹੁੱਡ ਕਹਿ ਸਕਦੇ, ਰੋਬਿਨ ਹੁੱਡ ਸੀਗਾ ਉਹ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਦੇ ਵੱਲੋਂ ਉਸ ਦੌਰ ਦੇ ਵਿੱਚ ਬਗਾਵਤ ਕੀਤੀ ਗਈ, ਜਿਸ ਤਰੀਕੇ ਦੇ ਨਾਲ ਉਹ ਹਕੂਮਤ ਦੀਆਂ ਅੱਖਾਂ ਦੇ ਵਿੱਚ ਰੜਕਦਾ ਸੀ, ਜਿਸ ਤਰੀਕੇ ਦੇ ਨਾਲ ਉਹਨੇ ਆਪਣੀ ਅਣਖ ਦੇ ਸਿਰ ਦੇ ਉੱਤੇ ਸਾਰੇ ਕੰਮਕਾਜ ਕੀਤੇ ਆ, ਤੇ ਲਹਿੰਦੇ ਪੰਜਾਬ ਦੇ ਵਿੱਚ ਅੱਜ ਉਹਨੂੰ ਮੁੱਖ ਰੱਖ ਕੇ ਤੇ ਗੱਦਾਫੀ ਸਟੇਡੀਅਮ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਲੋਹੜੀ ਦਾ ਤਿਉਹਾਰ ਮਨਾਇਆ ਗਿਆ।
ਜੀ ਜੀ।
ਸਿੰਘ ਸਾਹਿਬ, 47 ਸਾਲ ਦੇ ਵਿੱਚ ਇਹ ਦੂਜਾ ਮੌਕਾ ਜਦੋਂ ਪੰਜਾਬੀ ਭਾਈਚਾਰੇ ਨੇ ਇਸ ਤਰੀਕੇ ਦੇ ਨਾਲ ਲੋਹੜੀ ਮਨਾਈ ਆ। ਸਾਲ 1978 ਦੇ ਵਿੱਚ ਜਨਰਲ ਜ਼ਿਆ ਉਲ ਹੱਕ ਨੇ ਸੱਤਾ ਸੰਭਾਲਣ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਉਣਾ ਬੰਦ ਕਰਤਾ ਸੀਗਾ ਤੇ ਕਈ ਹੋਰ ਤਿਉਹਾਰਾਂ ਦੇ ਉੱਤੇ ਵੀ ਪਾਬੰਦੀ ਲਾਈ ਸੀ, ਪਰ ਅੱਜ ਇੱਕ ਵਾਰ ਫਿਰ ਮਨਾਇਆ ਗਿਆ।
ਤੁਸੀਂ ਕਈ ਵਾਰੀ ਖਬਰਾਂ ਦਿੱਤੀਆਂ ਤੇ ਆਪਣਾ ਕੰਸਰਨ ਜ਼ਾਹਰ ਕੀਤਾ ਸੀ ਕਿ ਅਵਾਰਾ ਕੁੱਤਿਆਂ ਨੇ, ਹਲਕੇ ਹੋਏ ਕੁੱਤਿਆਂ ਨੇ, ਹੱਡਾ ਰੋੜੀ ਦੇ ਕੁੱਤਿਆਂ ਨੇ ਬਹੁਤ ਸਾਰੇ ਲੋਕਾਂ ਨੂੰ ਵੱਢ ਖਾਧਾ ਤੇ ਮਰ ਵੀ ਗਏ ਕੋਈ। ਹੁਣ ਇਹ ਗੱਲ ਸਰਕਾਰੀ ਦਰਬਾਰੇ ਪਹੁੰਚੀ ਹੈ?
ਸਿੰਘ ਸਾਹਿਬ, ਮੈਨੂੰ ਇਸ ਗੱਲ ਦੇ ਉੱਤੇ ਹਮੇਸ਼ਾ ਦੁੱਖ ਹੁੰਦਾ ਤੇ ਹੈਰਾਨੀ ਹੁੰਦੀ ਹੈ ਵੀ ਜਿਹੜੀਆਂ ਸਰਕਾਰਾਂ ਕਹਿੰਦੀਆਂ ਗੈਂਗਸਟਰ ਖਤਮ ਕਰ ਦਿਆਂਗੇ, ਨਸ਼ਾ ਤਸਕਰ ਖਤਮ ਕਰ ਦਿਆਂਗੇ, ਸਮਾਜ ਵਿਰੋਧੀ ਅਨਸਰ ਮੁਕਾ ਦਿਆਂਗੇ, ਉਹਨਾਂ ਦੇ ਕੋਲੋਂ ਧਾਗਾ ਤੇ ਕੁੱਤੇ ਨਹੀਂ ਮੁੱਕਦੇ। ਧਾਗਾ, ਚਾਈਨਾ ਡੋਰ ਇਹ ਲਗਾਤਾਰ ਲੋਕਾਂ ਦੀ ਜਾਨ ਲੈ ਰਹੀ ਆ। ਆ ਕੱਲ੍ਹ ਹੀ ਆਦਮਪੁਰ ਦਾ ਇੱਕ ਮੁੰਡਾ 45 ਸਾਲ ਦਾ ਜਿਹੜਾ ਮੋਟਰਸਾਈਕਲ ਤੇ ਜਾ ਰਿਹਾ ਸੀ, ਉਹਦੇ ਗਲ ਦੇ ਵਿੱਚ ਫਿਰ ਗਿਆ ਧਾਗਾ, ਇਹ ਉਹਦੀ ਸਾਹ ਨਾਲੀ ਵੱਢੀ ਗਈ ਤੇ ਉਹਦੀ ਮੌਤ ਹੋ ਗਈ ਹਸਪਤਾਲ ਦੇ ਵਿੱਚ। ਗੱਲ ਇੱਕ। ਦੂਜੀ ਗੱਲ ਇਹ ਹੈ ਕਿ ਹਸਨਪੁਰ ਪਿੰਡ ਆ ਲੁਧਿਆਣੇ ਦੇ ਵਿੱਚ, ਇਸ ਪਿੰਡ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਦੋ ਬੱਚੇ ਆ ਜਿਹੜੇ ਉਹ ਕੁੱਤਿਆਂ ਦਾ ਸ਼ਿਕਾਰ ਬਣ ਗਏ ਆ। ਕੁੱਤਿਆਂ ਨੇ ਮੀਟ ਸਮਝ ਕੇ ਨੋਚ ਨੋਚ ਕੇ ਉਹਨਾਂ ਨੂੰ ਖਾ ਲਿਆ। ਇੱਕ ਦਾ ਨਾਂ ਹੈਗਾ ਜੀ ਅਰਜੁਨ ਕੁਮਾਰ, ਉਮਰ 10 ਸਾਲ, ਜਿਹੜਾ ਕਿ ਇੱਕ ਹਫ਼ਤਾ ਪਹਿਲਾਂ ਮਾਰਤਾ ਕੁੱਤਿਆਂ ਦੇ ਝੁੰਡ ਨੇ। ਤੇ ਇੱਕ ਹੈਗਾ ਜੀ ਦੂਜਾ ਜਿਹੜਾ ਹੁਣ ਮੁੰਡਾ, ਇਹ ਕੱਲ੍ਹ ਉਹਦੀ ਮੌਤ ਹੋਈ, ਉਹਦਾ ਨਾਂ ਹੈਗਾ ਜੀ ਹਰਸੁਖਪ੍ਰੀਤ ਸਿੰਘ, ਇਹ 11 ਸਾਲ ਦਾ ਬੱਚਾ, ਇਹਨੂੰ ਵੀ ਅੱਜ ਕੁੱਤਿਆਂ ਨੇ ਮਾਰ ਖਾਧਾ। ਸੋ ਗੱਲ ਇਹ ਜੀ ਕਿ ਅੱਜ ਰਵਨੀਤ ਬਿੱਟੂ ਇਸ ਗੱਲ ਤੇ ਕਲਪੇ ਆ, ਕਹਿੰਦੇ ਜੀ ਮੈਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਤੇ ਨਗਰ ਨਿਗਮ ਦੇ ਮੇਅਰ ਨੂੰ ਇਹ ਸਵਾਲ ਕਰਦਾ ਵੀ ਭਾਈ ਤੁਸੀਂ ਕਰਦੇ ਕੀ ਆ ਅਵਾਰਾ ਕੁੱਤਿਆਂ ਦੇ ਮਾਮਲੇ ਤੇ, ਮੈਨੂੰ ਤੁਹਾਡੇ ਉੱਤੇ ਸਖਤ ਨੋਟਿਸ ਲੈਣਾ ਪਊਗਾ। ਹੁਣ ਬਿੱਟੂ ਸਾਹਿਬ ਨੂੰ ਕੌਣ ਕਵੇ ਵੀ ਭਾਈ ਇਹ ਤਾਂ ਸਮੱਸਿਆਵਾਂ ਬੜੇ ਚਿਰ ਦੀਆਂ, ਜਿਹੜੀ ਬੀਜੇਪੀ ਦੇ ਵਿੱਚ ਹੁਣ ਤੁਸੀਂ ਆ, ਉਸੇ ਬੀਜੇਪੀ ਦੇ ਨੇਤਾ ਮੇਨਕਾ ਗਾਂਧੀ ਵਾਰ-ਵਾਰ ਪੰਜਾਬ 'ਚ ਫੋਨ ਦੀਆਂ ਟੱਲੀਆਂ ਖੜਕਾਉਂਦੀ ਆ। ਆ ਪਿੱਛੇ ਜੇ ਤੁਹਾਨੂੰ ਯਾਦ ਹੋਣਾ ਵੀ ਭਾਈ ਪਟਿਆਲਾ ਦੇ ਵਿੱਚ ਨਾ ਕੁੱਤਿਆਂ ਦੀ ਨਸਬੰਦੀ ਵਾਲਾ ਪ੍ਰੋਗਰਾਮ ਸ਼ੁਰੂ ਕੀਤਾ ਤੇ ਕਹਿੰਦੇ ਮੇਨਕਾ ਗਾਂਧੀ ਦੇ ਦਫ਼ਤਰ ਦੇ ਵਿੱਚੋਂ ਫੋਨ ਦੀ ਟੱਲੀ ਖੜਕੀ ਵੀ ਕੁੱਤਿਆਂ ਦੇ ਅਧਿਕਾਰਾਂ ਤੇ ਡਾਕਾ ਨਹੀਂ ਮਾਰਨਾ, ਯਾਨੀ ਕਿ ਕੁੱਤੇ ਜ਼ਰੂਰੀ ਹੈ, ਬੰਦੇ ਦਾ ਕੀ ਹੈ ਜੀ।
ਅੱਛਾ, ਮਾਘੀ ਦੇ ਮੇਲਾ ਕਿਵੇਂ ਰਿਹਾ ਤੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਜੀ ਨੇ ਜਿਹੜਾ ਪਾਰਟੀ ਦਾ ਐਲਾਨ ਕੀਤਾ ਸੀ, ਕਿੰਨਾ ਕੁ ਇਕੱਠ ਹੋਇਆ ਉੱਥੇ?
ਦੇਖੋ ਜੀ ਸਿੰਘ ਸਾਹਿਬ, ਕੱਲ੍ਹ ਨੂੰ ਮਾਘੀ ਦਾ ਜਿਹੜਾ ਦਿਹਾੜਾ ਉਹ ਮਨਾਇਆ ਜਾਣਾ ਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਆ ਜਿਹੜੀ ਉਹ ਕੱਲ੍ਹ ਨੂੰ ਉੱਥੇ ਜਾਊਗੀ, ਪਹੁੰਚੂਗੀ। ਉੱਥੇ ਹੁਣ ਕਿਸ ਤਰੀਕੇ ਦੇ ਨਾਲ ਮਾਹੌਲ ਬਣਦਾ ਤੇ ਕਿੰਨੇ ਕੁ ਲੋਕ ਸ਼ਾਮਲ ਹੁੰਦੇ ਆ, ਕਿਹਦੀ ਜਿਹੜੀ ਛੱਤ ਦੇ ਥੱਲੇ ਤੇ ਕਿਹਦੇ ਟੈਂਟ ਦੇ ਵਿੱਚ ਕਿੰਨੇ ਲੋਕ ਜਾਂਦੇ, ਕੱਲ੍ਹ ਨੂੰ ਪਤਾ ਲੱਗੂਗਾ। ਪਰ ਤਿੰਨ ਅਕਾਲੀ ਦਲਾਂ ਨੇ ਕੱਲ੍ਹ ਨੂੰ ਆਪਣੀ ਸਿਆਸੀ ਕਾਨਫਰੰਸ ਕਰਨੀ ਆ। ਉਹਦੇ ਵਿੱਚ ਇੱਕ ਸੁਖਬੀਰ ਸਿੰਘ ਬਾਦਲ ਗਰੁੱਪ, ਦੂਜਾ ਅੰਮ੍ਰਿਤਪਾਲ ਸਿੰਘ ਦਾ ਧੜਾ ਤੇ ਤੀਜਾ ਸਿਮਰਨਜੀਤ ਸਿੰਘ ਮਾਨ ਦਾ ਗਰੁੱਪ। ਤਿੰਨਾਂ ਨੇ ਮਾਘੀ ਦੇ ਮੇਲੇ ਦੇ ਮੌਕੇ ਭਲਕ ਨੂੰ ਮੁਕਤਸਰ ਸਾਹਿਬ ਦੇ ਵਿੱਚ ਵੱਡੀਆਂ ਸਿਆਸੀ ਕਾਨਫਰੰਸਾਂ ਕਰਨੀਆਂ ਤੇ ਜਿਹੜਾ ਨਵੀਂ ਪਾਰਟੀ ਬਣਨੀ ਆ ਉਹਦੇ ਨਾਂ ਦਾ ਕੱਲ੍ਹ ਨੂੰ ਪਤਾ ਲੱਗਣਾ, ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਕੱਲ੍ਹ ਨੂੰ ਪਤਾ ਲੱਗਣਾ। ਤੋਂ ਵੇਖਦੇ ਭਾਈ ਉਹ ਕੀ ਨਾਂ ਰੱਖਦੇ। ਪਹਿਲਾਂ ਨਾਂ ਰੱਖਿਆ ਸੀਗਾ ਜੀ ਅਕਾਲੀ ਦਲ ਅਨੰਦਪੁਰ ਸਾਹਿਬ, ਪਰ ਬਾਅਦ ਦੇ ਵਿੱਚ ਪਤਾ ਲੱਗਾ ਜੀ ਕਿ ਇਹਨਾਂ ਨੇ ਨਾਂ ਬਦਲ ਲਿਆ। ਹੁਣ ਕੱਲ੍ਹ ਨੂੰ ਕਿੰਨੇ ਕੁ ਲੋਕ ਆਉਂਦੇ ਆ ਇਹਨਾਂ ਦੇ ਟੈਂਟ ਦੇ ਥੱਲੇ ਤੇ ਕੱਲ੍ਹ ਨੂੰ ਇਹ ਨਾਂ ਕੀ ਰੱਖਦੇ ਆ, ਕਿਹੜੀ ਕਮੇਟੀ ਬਣਾਉਂਦੇ ਆ, ਕੀ ਏਜੰਡਾ ਪੇਸ਼ ਕਰਦੇ ਆ, ਇਹ ਕੱਲ੍ਹ ਨੂੰ ਬੁਲੇਟਿਨ ਦੇ ਵਿੱਚ ਸਾਂਝੀ ਕਰਾਂਗੇ ਗੱਲ।
ਮਨਪ੍ਰੀਤ ਸਿੰਘ ਇਆਲੀ ਬਹੁਤ ਪਾਕ ਦਾਮਨ ਲੀਡਰ ਨੇ ਔਰ ਕਾਫੀ ਲੋਕ ਉਹਨਾਂ ਦੀ ਗੱਲ ਮੰਨਦੇ ਵੀ ਨੇ। ਉਹਨਾਂ ਨੇ ਇੱਕ ਪੋਸਟ ਪਾਈ ਹੈ, ਉਹ ਪੋਸਟ ਦਾ ਕੀ ਅਸਰ ਪੈ ਰਿਹਾ?
ਦੇਖੋ, ਮਨਪ੍ਰੀਤ ਸਿੰਘ ਇਆਲੀ ਜਿਹੜੇ ਦਾਖਾ ਖੇਤਰ ਤੋਂ ਅਕਾਲੀ ਦਲ ਦੇ ਵਿਧਾਇਕ ਰੁੱਸੇ ਹੋਏ ਆ ਲੰਮੇ ਸਮੇਂ ਤੋਂ, ਹੁਣ ਦੇ ਨਹੀਂ। ਉਹਨਾਂ ਨੂੰ 2 ਦਸੰਬਰ ਨੂੰ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬਾਨ ਨੇ 7 ਮੈਂਬਰੀ ਕਮੇਟੀ ਬਣਾ ਕੇ ਅਕਾਲੀ ਦਲ ਦੀ ਪ੍ਰਧਾਨ ਐਡਵੋਕੇਟ ਧਾਮੀ ਨੂੰ ਬਣਾ ਕੇ ਤੇ ਨਵੇਂ ਸਿਰੇ ਤੋਂ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਕਰਨ ਲਈ ਕਿਹਾ ਸੀ, ਇਹ 7 ਮੈਂਬਰੀ ਕਮੇਟੀ ਦੇ ਵਿੱਚ ਇਆਲੀ ਹੋਰਾਂ ਨੂੰ ਵੀ ਸ਼ਾਮਲ ਕੀਤਾ। ਤੇ ਫਿਰ ਖਬਰ ਇਹ ਆ ਗਈ ਜੀ ਕਿ ਇਆਲੀ ਹੋਰੀਂ ਜਿਹੜੇ ਚੁੱਪ ਆ। ਫਿਰ ਖਬਰਾਂ ਕਈ ਤਰ੍ਹਾਂ ਦੀਆਂ ਆਈਆਂ ਅਕਾਲੀ ਦਲ ਦੇ ਬਾਰੇ, ਪਰ ਅੱਜ ਜਾਣਕਾਰੀ ਆਈ ਜੀ ਕਿ ਮਨਪ੍ਰੀਤ ਇਆਲੀ ਨੇ ਸੋਸ਼ਲ ਮੀਡੀਆ ਤੇ ਲਿਖਿਆ, ਉਹ ਕਹਿੰਦੇ ਜੀ ਕਿ ਮੈਂ ਜਥੇਦਾਰ ਸਾਹਿਬ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਕਮੇਟੀ 'ਚ ਸ਼ਾਮਲ ਕੀਤਾ, ਪਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਰਾਜਸਥਾਨ ਦੇ ਵਿੱਚ ਵਰਕਰਾਂ ਦੀ ਭਰਤੀ ਕਰਨ ਵਾਲੇ ਪਾਸੇ ਮੇਰਾ ਨਾਮ ਵੀ ਸ਼ਾਮਲ ਕਰ ਲਿਆ। ਉਹ ਕਹਿੰਦੇ ਜੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਤੇ ਵਰਕਿੰਗ ਕਮੇਟੀ ਦੇ ਵਿੱਚ ਤੇ ਮੇਰਾ ਨਾਂ ਸ਼ਾਮਲ ਕੀਤਾ ਵੀ ਰਾਜਸਥਾਨ ਦੇ ਵਿੱਚ ਅਕਾਲੀ ਵਰਕਰਾਂ ਦੀ ਭਰਤੀ ਕਰਨੀ ਆ, ਪਰ ਉਹ ਕਹਿੰਦੇ ਵੀ ਅਸੀਂ ਜਥੇਦਾਰ ਸਾਹਿਬ ਨਾਲ ਪਹਿਲਾਂ ਗੱਲ ਕਰਾਂਗੇ, ਜੋ ਹੁਕਮ ਹੋਊਗਾ ਉਹਦੇ ਮੁਤਾਬਕ ਕੰਮ ਕਰਾਂਗੇ, ਉਹਦਾ ਨਹੀਂ।
ਸੋ ਰਾਜਸਥਾਨ ਦੇ ਵਿੱਚ ਭਰਤੀ ਪਹਿਲਾਂ ਹੋਣੀ ਹੈ, ਪੰਜਾਬ 'ਚ ਬਾਅਦ 'ਚ ਹੋਊਗੀ?
ਹਾਂ ਬਿਲਕੁਲ ਜੀ, ਇਹਨਾਂ ਨੇ ਅਸਲ ਦੇ ਵਿੱਚ ਦੇਖੋ ਪੰਜਾਬ ਦੇ ਵਿੱਚ ਤਾਂ 6 ਮਹੀਨੇ ਦੇ ਅੰਦਰ ਅੰਦਰ ਕਰਨ ਦੇ ਲਈ ਗੱਲ ਕਹੀ ਆ, ਰਾਜਸਥਾਨ ਦੇ ਵਿੱਚ ਹਰਿਆਣੇ ਦੇ ਵਿੱਚ ਜਦੋਂ ਮਰਜ਼ੀ ਕਰ ਸਕਦੇ ਆ, ਕਿਉਂਕਿ ਇਹ ਆਪਦਾ ਕੇਡਰ ਤਾਂ ਰਾਜਸਥਾਨ ਦੇ ਵਿੱਚ ਵੀ ਖੜਾ ਕਰਨਾ ਚਾਹੁੰਦੇ ਆ ਨਾ। ਪੰਜਾਬ ਦੇ ਵਿੱਚ ਹਾਲੇ ਭਰਤੀ ਮੁਹਿੰਮ ਸ਼ੁਰੂ ਨਹੀਂ ਹੋਈ ਤੇ ਰਾਜਸਥਾਨ ਦੇ ਵਿੱਚ ਕਰਨ ਦੀ ਗੱਲ ਸਾਹਮਣੇ ਆ ਗਈ।
ਮੋਹਾਲੀ ਦੇ ਵਿੱਚ ਜਿਹੜੀ ਬਹੁ ਮੰਜ਼ਲੀ ਬਿਲਡਿੰਗ ਡਿੱਗੀ ਆ, ਉਹਦੇ ਕੀ ਕਾਰਨ ਸਨ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਦੇਖੋ ਜੀ, ਜਿੰਨੀ ਕੁ ਜਾਣਕਾਰੀ ਮਿਲੀ ਆ ਵੀ ਮੋਹਾਲੀ ਦੇ ਵਿੱਚ ਜਿਹੜੀ ਇਹ ਇਮਾਰਤ ਡਿੱਗੀ ਆ, ਇਹ ਅਸਲ ਦੇ ਵਿੱਚ ਪਤਾ ਲੱਗਾ ਜੀ ਕਿ ਦੂਜੀ ਮੰਜ਼ਿਲ ਦੇ ਉੱਤੇ ਕੰਮ ਚੱਲਦਾ ਸੀ ਤੇ ਪਹਿਲੀ ਮੰਜ਼ਿਲ ਡਿੱਗ ਪਈ ਆ। ਮੋਹਾਲੀ ਦੇ ਸੈਕਟਰ 118 TDI city ਦੇ ਵਿੱਚ ਅੱਜ ਸ਼ਾਮ ਦੇ ਵੇਲੇ 3 ਮੰਜ਼ਿਲਾ ਇਮਾਰਤ ਡਿੱਗੀ ਆ। 2 ਜਣੇ ਕਹਿੰਦੇ ਇਹਦੇ ਵਿੱਚ ਜ਼ਖਮੀ ਹੋਏ ਆ। ਮੌਕੇ ਦੇ ਉੱਤੇ ਪੁਲਿਸ ਪਹੁੰਚ ਗਈ ਆ। ਪਿਛਲੇ ਦਿਨੀ ਆਪਾਂ ਜਾਣਦੇ ਕਿ ਸੋਹਾਣਾ ਦੇ ਵਿੱਚ ਹਾਦਸਾ ਵਾਪਰਿਆ ਸੀ ਤੇ ਇਸ ਹਾਦਸੇ ਤੋਂ ਬਾਅਦ 1 ਮਹੀਨੇ ਬਾਅਦ ਅੱਜ ਵਾਲਾ ਵਾਪਰ ਗਿਆ ਤੇ ਇੱਥੇ ਲੋਕ ਆ ਜਿਹੜੇ ਉਹਦਾ ਜ਼ਿੰਦਗੀ ਬਚ ਗਈ ਆ, ਪਰ 2 ਜਣੇ ਜ਼ਖਮੀ ਹੋਏ ਜੀ। ਹੁਣ ਤਾਜ਼ਾ ਖਬਰ ਆਈ ਹੈ।
ਤੇ MLA Gogi ਦੇ ਕਹਿੰਦੇ ਕਿ ਫੁੱਲ ਪਾਏ ਗਏ ਆ, ਹੁਣ ਇਹ ਗੱਲ ਦੀ ਪੁਸ਼ਟੀ ਹੋ ਗਈ ਕਿ ਉਹਨੇ ਖੁਦਕੁਸ਼ੀ ਕੀਤੀ ਸੀ?
ਦੇਖੋ, ਇਹਦੇ ਬਾਰੇ ਨਾ ਥਿੰਦ ਸਾਹਿਬ ਕੋਈ ਵੀ ਮੀਡੀਆ ਜਿਹੜਾ ਉਹ ਖੁੱਲ੍ਹ ਕੇ ਖਬਰ ਨਹੀਂ ਦੇ ਸਕਿਆ ਹਾਲੇ ਤੱਕ। ਪਤਾ ਨਹੀਂ ਕਾਰਨ ਕਿਹੜੇ ਆ, ਨਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੀਡੀਆ ਦੇ ਮੂਹਰੇ ਕੋਈ ਸਪਸ਼ਟ ਗੱਲ ਕੀਤੀ ਗਈ ਆ। ਪਰ ਹਾਂ, ਜਿਹੜੀ ਮੁੱਢਲੀ ਜਾਣਕਾਰੀ ਆ ਉਹ ਇਹੀ ਗੱਲ ਕਹਿੰਦੀ ਆ ਕਿ ਗੁਰਪ੍ਰੀਤ ਗੋਗੀ ਜਿਹੜੇ ਕਿ ਦੱਖਣੀ ਜਿਹੜੇ ਲੁਧਿਆਣਾ ਪੱਛਮੀ ਤੋਂ ਤੇ ਵਿਧਾਇਕ ਸੀਗੇ, ਜਿਹੜੇ 3 ਵਾਰ ਕੌਂਸਲਰ ਰਹੇ, ਜਿਹੜੇ ਕਿ ਫਿਰ ਆਮ ਆਦਮੀ ਪਾਰਟੀ 'ਚ ਆ ਕੇ ਕਾਂਗਰਸ ਨੂੰ ਛੱਡ ਕੇ, ਜਿਹੜੇ ਜਿੱਤੇ ਵੀ, ਜਿਹੜੇ ਸਰਗਰਮ ਵੀ ਸੀਗੇ, ਤੇ ਉਹ ਆਪਣੀ ਪਿਸਤੌਲ ਨੂੰ ਸਾਫ਼ ਕਰਦੇ ਕਹਿੰਦੇ ਵੀ ਗੋਲੀ ਉਹਨਾਂ ਦੇ ਸਿਰ ਦੇ ਵਿੱਚ ਵੱਜ ਗਈ, ਜਿਹੜੀ ਕਿ ਮੁੱਢਲੀ ਖਬਰ ਆਈ ਆ। ਸੋ ਪਤਾ ਲੱਗਾ ਜੀ ਕਿ ਉਹਨਾਂ ਦੀਆਂ ਅਸਥੀਆਂ ਨੇ ਜਿਹੜੀਆਂ ਉਹ ਗੁਰਦੁਆਰਾ ਪਤਾਲਪੁਰੀ ਸਾਹਿਬ ਕਰਤਾਰਪੁਰ ਸਾਹਿਬ ਦੇ ਵਿੱਚ ਪ੍ਰਵਾਹ ਕੀਤੀਆਂ ਗਈਆਂ। ਸੋ ਗੱਲ ਇਹ ਜੀ ਕਿ ਬੰਦੇ ਨੇ ਤੁਰ ਤਾਂ ਜਾਣਾ ਹੀ ਆ, ਪਰ ਜਿਸ ਤਰੀਕੇ ਦੇ ਨਾਲ ਗੋਗੀ ਹੋਰੀ ਸਾਰਾ ਦਿਨ ਕੰਮ ਕਰਦੇ ਰਹੇ, ਦਿਨ ਦੇ ਵੇਲੇ ਕਦੇ ਕਿਸੇ ਪਾਰਟੀ ਵਰਕਰ ਨੂੰ ਮਿਲੇ, ਕਦੇ ਕਿਸੇ ਨੇਤਾ ਨੂੰ ਮਿਲੇ, ਕਦੇ ਸਪੀਕਰ ਸਾਹਿਬ ਨੂੰ ਮਿਲੇ, ਤੇ ਸ਼ਾਮ ਦੇ ਵੇਲੇ ਰਾਤ ਦੇ ਵੇਲੇ ਇਸ ਤਰੀਕੇ ਦੀ ਖਬਰ ਆ ਗਈ, ਹਾਲੇ ਤੱਕ ਕਿਸੇ ਨੂੰ ਯਕੀਨ ਨਹੀਂ ਆ ਰਿਹਾ ਜੀ।
ਅੱਛਾ, ਕੋਆਪਰੇਟਿਵ ਬੈਂਕਾਂ ਵੱਲੋਂ ਕਿੰਨੇ ਕੁ ਕਰੋੜ ਦੇ ਕਰਜ਼ੇ ਕਿਸਾਨਾਂ ਨੂੰ ਦਿੱਤੇ ਗਏ ਆ ਜਿਹੜੇ ਫਸੇ ਪਏ ਆ?
ਦੇਖੋ ਜੀ, ਅੱਜ ਇੱਕ ਰਿਪੋਰਟ ਆਈ ਆ, ਉਹਦੇ ਵਿੱਚ ਪਤਾ ਲੱਗਾ ਜੀ ਸਹਿਕਾਰੀ ਖੇਤੀ ਵਿਕਾਸ ਬੈਂਕਾਂ ਨੇ ਜਿਹੜੀਆਂ, ਇਹਨਾਂ ਦਾ 3006 ਕਰੋੜ ਰੁਪਏ ਤੋਂ ਵੱਧ ਕਿਸਾਨਾਂ ਵੱਲ ਫਸਿਆ ਪਿਆ। ਇਹਦੇ ਵਿੱਚ 12% ਰਾਸ਼ੀ ਇਕੱਲੀ ਵੱਡੇ ਕਿਸਾਨਾਂ ਵੱਲ ਖੜੀ ਹੈ ਤੇ ਖੇਤੀ ਵਿਕਾਸ ਬੈਂਕਾਂ ਨੇ ਹੁਣ ਨਵੇਂ ਸਿਰੇ ਤੋਂ ਕਰਜ਼ਾ ਲੈਣਾ ਵੀ ਬੰਦ ਕੀਤਾ, ਕਿਉਂਕਿ ਪੰਜਾਬ ਦੇ 55,574 ਕਿਸਾਨ ਡਿਫਾਲਟਰ ਹੋ ਗਏ ਆ, ਜਿਨ੍ਹਾਂ ਦੇ ਵੱਲ 3006 ਕਰੋੜ ਤੋਂ ਵੱਧ ਦਾ ਕਰਜ਼ਾ ਹੈਗਾ। ਇਹਨਾਂ ਕਿਸਾਨਾਂ ਵੱਲ ਮੂਲ ਕਰਜ਼ਾ ਹੈਗਾ ਸਿੰਘ ਸਾਹਿਬ 1444 ਕਰੋੜ ਰੁਪਏ ਦੇ ਕਰੀਬ ਤੇ 1450 ਕਰੋੜ ਰੁਪਈਆ ਵਿਆਜ ਬਣ ਗਿਆ। ਸੋ ਪਤਾ ਲੱਗਾ ਜੀ ਕਿ ਇੱਕ ਰਿਪੋਰਟ ਹੋਰ ਵੀ ਸਾਹਮਣੇ ਆਈ ਵੀ ਕਿੰਨੇ ਕਿਸਾਨ ਕਿੰਨੀ ਜ਼ਮੀਨ ਵਾਲੇ ਆ। 10 ਏਕੜ ਤੋਂ ਵੱਧ ਜਿਨ੍ਹਾਂ ਦੇ ਕੋਲੇ ਜ਼ਮੀਨ ਆ, 3645 ਕਿਸਾਨ ਇਹੋ ਜਿਹੇ ਆ ਜਿਨ੍ਹਾਂ ਦੇ ਕੋਲੇ 367 ਕਰੋੜ ਦਾ ਕਰਜ਼ਾ। ਔਸਤਨ ਇਹਨਾਂ ਦੇ ਉੱਤੇ 10 ਲੱਖ ਦਾ ਕਰਜ਼ਾ ਹੈਗਾ ਇਕੱਲੇ ਇਕੱਲੇ ਤੇ। 5 ਤੋਂ ਲੈ ਕੇ 10 ਏਕੜ ਤੱਕ ਦੀ ਜ਼ਮੀਨ ਹੈ ਜਿਹੜੇ ਕਿਸਾਨਾਂ ਕੋਲੇ, 13,784 ਕਿਸਾਨਾਂ ਦੇ ਸਿਰ ਤੇ ਕਰਜ਼ਾ ਹੈਗਾ। 903 ਕਰੋੜ ਇਹਨਾਂ ਨੇ ਬੈਂਕਾਂ ਦਾ ਦੇਣਾ ਤੇ 6,55,000 ਔਸਤਨ ਬਣਦਾ। 2.5 ਏਕੜ ਤੱਕ ਜਿਨ੍ਹਾਂ ਦੇ ਕੋਲੇ ਜ਼ਮੀਨ ਆ, ਇਹਨਾਂ ਕਿਸਾਨਾਂ ਦੀ ਗਿਣਤੀ ਹੈਗੀ ਜੀ 20,024 ਤੇ 824 ਕਰੋੜ ਰੁਪਏ ਦਾ ਕਰਜ਼ਾ ਇਹਨਾਂ ਸਿਰ ਖੜਾ ਤੇ 4,11,000 ਰੁਪਇਆ ਔਸਤਨ ਬਣਦਾ ਹੈਗਾ। ਤੇ ਪੰਜਾਬ ਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਉਹ ਕਿਸਾਨ ਵੀ ਆ ਜਿਹੜੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੇੜੇ ਆ। ਕਿਸੇ ਨੇ 80 ਲੱਖ ਵੀ ਬੈਂਕਾਂ ਨਾਲ ਮੋੜਨਾ, ਕਿਸੇ ਨੇ ਕਰੋੜ ਵੀ ਮੋੜਨਾ, ਕਿਸੇ ਨੇ 20 ਲੱਖ ਵੀ ਮੋੜਨਾ, ਪਰ ਉਹ ਹਾਲੇ ਤੱਕ ਪੈਸਾ ਇੱਕ ਦੇ ਕੇ ਨਹੀਂ ਰਾਜ਼ੀ।
ਕੀ ਬਣੂਗਾ ਜੀ ਇਹਨਾਂ ਦਾ ਫਿਰ ਜੇ ਨਹੀਂ ਦਿੰਦੇ ਉਹ ਪੈਸੇ?
ਦੇਖੋ ਜੀ, ਗੱਲ ਇਹ ਕਿ ਉਹਨਾਂ ਨੇ ਕੋਈ ਜਿਹੜੇ ਸਿਆਸੀ ਲੋਕਾਂ ਦੇ ਨੇੜਲੇ ਆ ਜਾਂ ਜਿਹੜੇ ਸਿਆਸੀ ਲੋਕਾਂ ਦੇ ਕਰਜ਼ੇ ਆ, ਉਹਨਾਂ ਨੂੰ ਤਾਂ ਹੱਥ ਪਾ ਹੀ ਨਹੀਂ ਸਕਦੇ। ਵੱਧ ਤੋਂ ਵੱਧ ਜ਼ਮੀਨਾਂ ਕੁਰਕ ਕਰ ਸਕਦੇ ਆ, ਜ਼ਮੀਨਾਂ ਉਹਨਾਂ ਨੇ ਕਿਸੇ ਹੋਰ ਦੇ ਨਾਂ ਤੇ ਟ੍ਰਾਂਸਫਰ ਕਰਤੀਆਂ। ਉਹ ਕਹਿੰਦੇ ਵੀ ਸਾਡੇ ਸਿਰ ਤੇ ਕਰਜ਼ਾ ਇੰਨਾ ਹੈਗਾ, ਸਾਡੇ ਸਿਰ ਤੇ ਪ੍ਰਾਈਵੇਟ ਬੈਂਕਾਂ ਦਾ ਵੀ ਕਰਜ਼ਾ ਹੈਗਾ। ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਤੁਸੀਂ ਥਿੰਦ ਸਾਹਿਬ ਜਾਂ ਮੈਂ ਕਰਜ਼ਾ ਲੈ ਲਿਆ, ਤੇ ਮੈਂ ਆਪਣੀ ਜ਼ਮੀਨ ਟ੍ਰਾਂਸਫਰ ਕਰਤੀ ਕਿਸੇ ਹੋਰ ਦੇ ਨਾਂ ਦੇ ਉੱਤੇ ਤੇ ਗੱਲ ਉੱਥੇ ਦੀ ਉੱਥੇ ਰਹਿ ਗਈ। ਬਲੱਡ ਰਿਲੇਸ਼ਨ ਦੇ ਵਿੱਚ ਜਿਹੜੀ ਜ਼ਮੀਨ ਆ, ਮੰਨ ਲਓ ਤੁਸੀਂ ਆਪਣੇ ਬਾਪੂ ਜੀ ਦੇ ਨਾਂ ਤੇ ਆਪਣੇ ਬੱਚੇ ਦੇ ਨਾਂ ਦੇ ਉੱਤੇ ਬਲੱਡ ਰਿਲੇਸ਼ਨ ਦੇ ਵਿੱਚ ਜ਼ਮੀਨ ਟ੍ਰਾਂਸਫਰ ਕਰਨੀ ਆ, ਉਹ ਖਰਚਾ ਨਾ ਮਾਤਰ ਹੁੰਦਾ। ਸੋ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਉਲਝਣਾਂ ਦੇ ਵਿੱਚ ਹੈਗੀਆਂ।
ਜਿਸ ਜ਼ਮੀਨ ਦੇ ਨੰਬਰਾਂ ਤੇ ਕਰਜ਼ਾ, ਉਹ ਟਰਾਂਸਫਰ ਹੋ ਸਕਦੀ ਹੈ?
ਬਿਲਕੁਲ ਹੋ ਸਕਦੀ ਜੀ, ਬੜੇ ਲੋਕ ਕਰਦੇ ਆ, ਕਿਉਂਕਿ ਉਹ ਕਹਿੰਦੇ ਨੇ ਜੀ ਕਰਜ਼ਾ ਮੈਂ ਮੋੜਦਾ, ਮੈਂ ਬਿਲਕੁਲ ਦੇਣਦਾਰੀ ਹੈਗੀ ਆ, ਮੈਂ ਕਰਜ਼ਾ ਦੇਊਂਗਾ। ਤੇ ਉਹ ਪਰਿਵਾਰ ਦੇ ਵਿੱਚ ਹੀ ਜਿਹੜੇ ਇਸ ਤਰੀਕੇ ਨਾਲ ਕਰ ਲੈਂਦੇ। ਜਿਵੇਂ ਕਿ ਉਦਾਹਰਨ ਦੇ ਤੌਰ ਦੇ ਉੱਤੇ ਕਈ ਵਾਰ ਆਪਾਂ ਦੇਖਦੇ ਹਾਂ ਵੀ ਮੰਨ ਲਓ ਬੰਦਾ ਚੰਗਾ ਭਲਾ ਘਰ ਦੇ ਵਿੱਚ ਹੀ ਹੁੰਦਾ, ਪਰ ਕਿਸੇ ਕਾਨੂੰਨੀ ਪਚੜੇ ਦੇ ਵਿੱਚ ਬੰਦਾ ਪਿਆ ਹੋਵੇ, ਟੱਬਰ ਦੇ ਜੀ ਕਹਿੰਦੇ ਵੀ ਆਪਾਂ ਤਾਂ ਇਹਨੂੰ ਜਿਹੜਾ ਉਹ ਬੇਦਖਲ ਕਰਤਾ ਸੀਗਾ। ਸੋ ਇਸ ਤਰੀਕੇ ਨਾਲ ਬਚਣ ਦੇ ਕਈ ਰਾਹ ਨਿਕਲੇ ਆਉਂਦੇ, ਪਰ ਬੈਂਕਾਂ ਕੋਸ਼ਿਸ਼ ਕਰ ਰਹੀਆਂ, ਕੋਰਟ ਦਾ ਸਹਾਰਾ ਲੈ ਰਹੀਆਂ ਵੀ ਇਹਨਾਂ ਕਿਸਾਨਾਂ ਦੇ ਕੋਲੋਂ ਪੈਸੇ ਜਿਹੜੇ ਉਹ ਰਿਕਵਰ ਕੀਤੇ ਜਾਣ।
ਟਹਿਣਾ ਜੀ, ਦਿੱਲੀ ਦੀਆਂ ਝੁੱਗੀਆਂ 'ਚ ਕੀ ਸਿਆਸਤ ਕੀ ਚੱਲ ਰਹੀ ਹੈ ਉੱਥੇ?
ਦੇਖੋ ਜੀ, ਦਿੱਲੀ ਦੀਆਂ ਝੁੱਗੀਆਂ ਦੇ ਵਿੱਚੋਂ ਵੋਟ ਭਾਲਦੇ ਨੇ ਤਾਂ ਹੋਰ ਤਾਂ ਸਿੰਘ ਸਾਹਿਬ ਇਹਨਾਂ ਨੇ ਕੀ ਲੈਣਾ ਆ। ਤੁਸੀਂ ਦੇਖਿਓ ਆਉਂਦੇ 2, 4, 5 ਦਿਨਾਂ ਦੇ ਵਿੱਚ ਆਪਾਂ ਨੂੰ ਇਹ ਖਬਰਾਂ ਸਾਂਝੀਆਂ ਕਰਨੀਆਂ ਹੀ ਪੈਣੀਆਂ ਵੀ ਭਾਈ ਫਲਾਣਾ ਨੇਤਾ ਰਾਤ ਝੁੱਗੀ ਦੇ ਵਿੱਚ ਕੱਟ ਕੇ ਆਇਆ, ਫਲਾਣੇ ਨੇ ਕਿਹਾ ਜੀ ਕਿ ਝੁੱਗੀ ਮੇ ਤੋਂ ਮੈਨੂੰ ਅਸਲ ਦੇ ਵਿੱਚ ਲੱਗਦਾ ਜੀ ਕਿ ਸੱਤ ਤਾਰਾ ਹੋਟਲ ਦੀ ਫੀਲਿੰਗ ਆਉਂਦੀ ਹੈ, ਝੁੱਗੀ ਦੇ ਵਿੱਚ ਹੀ ਮੇਰਾ ਸੰਸਾਰ ਵਸਦਾ, ਇਹਨਾਂ ਲੋਕਾਂ ਨੂੰ ਮਿਲ ਕੇ ਮੇਰੀ ਰੂਹ ਨੂੰ ਸ਼ਾਂਤੀ ਮਿਲੀ ਹੈ। ਇਹ ਬੜੇ ਪਖੰਡ ਕਰਦੇ ਇਹਨਾਂ ਨੇ। ਅੱਜ ਕੇਜਰੀਵਾਲ ਹੋਰਾਂ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਦੇਖੋ ਜਿਹੜੇ ਇਸ ਵੇਲੇ ਝੁੱਗੀ ਝੌਂਪੜੀਆਂ ਵਾਲੇ ਆ, ਇਹਨਾਂ ਦੇ ਨਾਲ ਕੇਂਦਰ ਦੀ ਸਰਕਾਰ ਨੇ ਧੱਕਾ ਕੀਤਾ। ਜੇਕਰ ਅਮਿਤ ਸ਼ਾਹ ਇਸ ਗੱਲ ਦਾ ਵਾਅਦਾ ਕਰ ਲੈਣ ਵੀ ਜਿੱਥੋਂ ਝੁੱਗੀਆਂ ਵਾਲੇ ਪੱਟੇ ਆ ਤੇ ਇਹ ਉੱਥੇ ਹੀ ਵਸਾਏ ਜਾਣਗੇ, ਤੇ ਭਾਈ ਮੈਂ ਐਤਕੀ ਚੋਣ ਨਹੀਂ ਲੜੂੰਗਾ। ਉਧਰੋਂ ਬੀਜੇਪੀ ਇਹ ਗੱਲ ਕਹਿੰਦੀ ਵੀ ਅਸੀਂ ਝੁੱਗੀ ਵਾਲਿਆਂ ਦਾ ਮਸਲਾ ਹੱਲ ਕਰਨਾ ਚਾਹੁੰਦੇ ਸੀ, ਸੂਬੇ ਦੀ ਸਰਕਾਰ ਨੇ 5 ਸਾਲ ਸਾਡਾ ਸਾਥ ਕੋਈ ਨਹੀਂ ਦਿੱਤਾ। ਸੋ ਬੜੇ ਡਰਾਮੇ ਹੋਣੇ ਆ, ਬੜੇ ਪਖੰਡ ਹੋਣੇ ਬਾਕੀ ਦਿੱਲੀ ਦੇ ਵਿੱਚ ਵੀ।
ਤੇ ਬਾਕੀ ਪੰਜਾਬ ਪੁਲਿਸ ਦੀਆਂ ਛੁੱਟੀਆਂ ਕਿਉਂ ਕੈਂਸਲ ਕਰਤੀਆਂ?
ਇਹ ਜੀ 26 ਜਨਵਰੀ ਨੂੰ ਗਣਤੰਤਰ ਦਿਵਸ ਆ।
ਅੱਛਾ।
26 ਜਨਵਰੀ ਨੂੰ ਆਪਾਂ ਜਾਣਦੇ ਕਿ ਪੂਰੇ ਸੂਬੇ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਤੇ ਵੱਖ-ਵੱਖ ਥਾਵਾਂ ਦੇ ਉੱਤੇ ਤਿਰੰਗਾ ਲਹਿਰਾਇਆ ਜਾਣਾ। ਸੋ ਇਸ ਕਰਕੇ 27 ਜਨਵਰੀ ਤੱਕ ਪੰਜਾਬ ਪੁਲਿਸ ਦੇ ਸਾਰੇ ਹੀ ਮੁਲਾਜ਼ਮਾਂ ਤੇ ਅਧਿਕਾਰੀਆਂ ਦੀਆਂ ਛੁੱਟੀਆਂ ਰੱਦ ਕਰਤੀਆਂ। ਹਾਂ, ਜੇ ਕਿਸੇ ਨੇ ਕੋਈ ਧੀ ਪੁੱਤ ਦਾ ਵਿਆਹ ਪਹਿਲਾਂ ਹੀ ਧਰਿਆ ਹੋਇਆ, ਕਿਸੇ ਨੂੰ ਅਚਾਨਕ ਕੋਈ ਸਿਹਤ ਦੀ ਸਮੱਸਿਆ ਆ ਗਈ, ਕੋਈ ਨਾ ਟਾਲੀ ਜਾ ਸਕਣ ਵਾਲੀ ਸਮੱਸਿਆ ਆ ਗਈ, ਤਾਂ ਉਹ ਗੱਲ ਵੱਖਰੀ ਆ, ਉੱਦਾਂ ਸਭ ਦੀਆਂ ਛੁੱਟੀਆਂ ਰੱਦ ਕਰਤੀਆਂ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਮੌਸਮ ਪੰਜਾਬ ਦਾ ਠੰਡਾ ਸਿੰਘ ਸਾਹਿਬ, ਪਰਸੋਂ ਯਾਨੀ ਕਿ 15 ਤਰੀਕ ਨੂੰ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ ਹੈਗੀ ਆ। ਪੰਜਾਬ ਦੇ ਵਿੱਚ ਲੰਘੇ ਕੱਲ ਵੀ ਕਾਫੀ ਮੀਂਹ ਪਿਆ, ਹਰਿਆਣੇ ਵਿੱਚ, ਦਿੱਲੀ ਦੇ ਵਿੱਚ ਵੀ ਮੀਂਹ ਪਿਆ। ਪੰਜਾਬ ਦੇ ਵਿੱਚ ਧੁੰਦ ਕਾਫੀ ਆ, ਪੰਜਾਬ ਦੇ ਵਿੱਚ ਕੋਰਾ ਕਾਫੀ ਆ ਤੇ ਸੀਤ ਲਹਿਰ ਹਲੇ ਹੋਰ ਵਗਣੀ ਆ, ਮੌਸਮ ਵਿਭਾਗ ਦਾ ਇਹ ਅੰਦਾਜ਼ਾ ਜੀ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਮਿਹਰਬਾਨੀ ਜੀ।